ਪਿਆਰੇ ਸਾਥੀਓ, ਨਾਥ ਹੋਰਾਂ ਨੇ ਮੈਨੂੰ ਇਹ ਸੁਨੇਹਾ ਜਿਹੜਾ ਉਹ ਦਿੱਤਾ ਸੀ ਤੇ ਤਰੀਕ ਅਸੀਂ ਅੱਗੇ ਪਿੱਛੇ ਸਿਰਫ ਕੀਤੀ ਉਹਦੇ 'ਚ, ਤੇ ਮੈਂ ਕਿਹਾ ਸੀ ਕਿ ਮੈਂ ਆਊਂਗਾ ਜ਼ਰੂਰ ਹੈ, ਤੇ ਤੁਸੀਂ ਮੈਨੂੰ ਦੱਸ ਦੇਣਾ ਕਿ ਮੈਂ ਕਿਸ ਸਬਜੈਕਟ ਤੇ ਆਵਾਜ਼ ਘੱਟ
ਮਾਈਕ ਜੀ।
ਠੀਕ ਹੈ,
ਹੋਰ ਵੀ ਹੋ ਸਕਦਾ।
ਠੀਕ ਹੈ ਜੀ, ਦੇਖ ਲਿਓ ਸਾਰੇ ਪਿੱਛੇ ਪੁੱਛ ਕੇ ਦੇਖੋ। ਸੁਣਦਾ ਜੀ ਹੁਣ ਇੱਥੇ ਇੱਧਰ ਸੁਣਦਾ ਜਸਵੀਰ ਤੁਹਾਡੇ ਵੱਲ? ਹਾਂ, ਸਾਰਿਆਂ ਨੂੰ, ਨਹੀਂ ਤਾਂ ਫਿਰ ਮੁਸ਼ਕਲ ਹੋ ਜਾਂਦਾ ਜੇ ਉਹ ਆਵਾਜ਼ ਹੀ ਨਾ ਸੁਣੇ ਤਾਂ।
ਥੋੜਾ ਜਿਹਾ ਸ਼ਾਂਤੀ ਰੱਖੋ, ਸਟਾਰਟ ਹੋ ਲੈਣ ਦਿਓ, ਫਿਰ ਸਭ ਸਿਸਟਮ ਆਏਗਾ ਜੇ ਜਸਟ ਸਟਾਰਟਿੰਗ ਹੈ।
ਠੀਕ ਹੈ। ਨਾਥ ਹੋਰਾਂ ਨੇ ਆਪਣੇ ਜਾਣਕਾਰੀ ਦਿੰਦਿਆਂ ਥੋੜਾ ਜਾਣ ਪਛਾਣ ਦੇ ਵਿੱਚ ਇੱਕ ਜ਼ਿਕਰ ਕੀਤਾ ਸੀ ਕਿ ਜਨਰਲੀ ਆਮ ਤੌਰ ਤੇ ਸਾਰੇ ਕਾਮਰੇਡ, ਤੇ ਮੈਂ ਵੀ ਉਹਨਾਂ ਦੇ ਵਿੱਚ ਹੀ ਹਾਂ ਸ਼ਾਇਦ, ਖਾਸ ਤੌਰ ਤੇ ਮੈਂ ਕਹਿ ਸਕਦਾ ਕਿ ਉਹ ਆਪਣੇ ਬਾਰੇ ਘੱਟ ਲਿਖਦੇ ਆ। ਬਹੁਤ ਸਾਰੇ ਕਮਿਊਨਿਸਟਾਂ ਨੇ ਆਪਣੇ ਬਾਰੇ ਕਦੇ ਲਿਖਿਆ ਨਹੀਂ ਹੈ, ਕਿਉਂਕਿ ਉਹਨਾਂ ਦਾ ਇਹ ਰਹਿੰਦਾ ਕਿ ਅਸੀਂ ਤਾਂ ਸਮਾਜ ਨੂੰ ਕੁਛ ਬਣਾ ਲਈਏ ਇਹਦਾ, ਤੇ ਆਪਣੇ ਬਾਰੇ ਕੀ ਲਿਖਣਾ ਸੀ। ਇਹ ਗੱਲ ਅੰਸ਼ਿਕ ਤੌਰ ਤੇ ਠੀਕ ਵੀ ਹੈ, ਪਰ ਪੂਰੀ ਠੀਕ ਨਹੀਂ ਹੈ। ਆਪਣੇ ਬਾਰੇ ਨਾ ਲਿਖੋ ਤਾਂ ਆਪਣਾ ਸਮਾਂ ਹੈ ਜਿਹੜਾ ਕਿਤੇ ਨਾ ਕਿਤੇ ਉਹਦੇ ਉਹਦੇ ਬਾਰੇ ਜ਼ਰੂਰ ਤੁਸੀਂ ਲਿਖ ਸਕਦੇ ਹੋ। ਤੁਸੀਂ ਉਹਨੂੰ ਕਿੱਦਾਂ ਦੇਖਿਆ, ਵੱਖਰੇ ਵੱਖਰੇ ਸਮੇਂ ਦੇ ਵਿੱਚ ਕਿੱਦਾਂ ਕਿੱਦਾਂ ਦੇਖਿਆ। ਹੁਣ ਤੱਕ ਪਿਛਲੇ ਲਗਭਗ ਚਾਲੀ ਪੰਜਾਹ ਸਾਲ ਦੇ ਵਿੱਚ ਜਦ ਦੀ ਇਹ ਨਕਸਲਬਾੜੀ ਲਹਿਰ ਸ਼ੁਰੂ ਹੋਈ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਇਹਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ, ਬਹੁਤ ਸਾਰੇ ਉਤਰਾਅ ਚੜ੍ਹਾਅ ਆ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲੇ ਆ।
ਉਹਦੇ 'ਚ ਦੋਨੋਂ ਚੀਜ਼ਾਂ ਸਾਹਮਣੇ ਆਉਂਦੀਆਂ। ਦੋ ਤਜਰਬੇ ਵੱਡੇ ਨੇ ਹਿੰਦੁਸਤਾਨ 'ਚ। ਇੱਕ ਹੈ ਕਿ ਹਥਿਆਰਬੰਦ ਸੰਘਰਸ਼ ਨੂੰ ਚਲਾਉਣਾ, ਇੱਕ ਹੈ ਕਿ ਇਲੈਕਸ਼ਨ ਦਾ ਜਿਹੜਾ ਪਲੇਟਫਾਰਮ ਹੈ ਉਸ ਨੂੰ ਵਰਤ ਕੇ ਵੀ ਅੱਗੇ ਜਾਣਾ। ਦੋ ਤਜਰਬੇ ਸਾਡੇ ਸਾਹਮਣੇ ਹੈਗੇ, ਦੋਨਾਂ ਦੇ ਆਪੋ ਆਪਣੇ ਰਿਜ਼ਲਟ ਹੈ। ਪਰ ਇੱਕ ਸਥਿਤੀ ਇਹ ਆ ਕਿ ਜਿੱਥੇ ਵੀ ਇਲੈਕਸ਼ਨ 'ਚ ਜਿੱਤ ਹੋਈ ਹੈ ਕਮਿਊਨਿਸਟਾਂ ਦੀ ਹੁਣ ਤੱਕ, ਉਹਦੇ ਪਿੱਛੇ ਇੱਕ ਬੜੀ ਸਖਤ ਜਦੋਜਹਿਦ ਲਹਿਰ ਰਹੀ ਹੈ। ਚਾਹੇ ਇਹਨਾਂ ਸਾਥੀਆਂ ਦਾ ਬੰਗਾ ਆਪਣਾ ਬਿਹਾਰ ਦਾ ਤਜਰਬਾ ਹੋਵੇ ਤਾਂ ਬਹੁਤ ਵੱਡੀ ਲਹਿਰ ਰਹੀ ਉੱਥੇ ਉਸ ਜ਼ਮਾਨੇ। ਕਮਿਊਨਿਸਟ ਦੱਖਣ ਦੇ ਆ ਜਿਹੜੇ, ਦੱਖਣ ਦੇ ਵਿੱਚ ਮਦਰਾਸ ਸੀ, ਕੇਰਲਾ ਸੀ, ਆਂਧਰਾ, ਤੇਲੰਗਾਨਾ ਹੋਣ ਵਾਲੇ ਜਿਹੜੇ ਵੀ ਬਣੇ ਆ, ਇੱਕ ਜ਼ਮਾਨੇ 'ਚ ਕਮਿਊਨਿਸਟ ਦਾ ਸਭ ਤੋਂ ਵੱਡੀ ਤਾਕਤ ਇੱਥੋਂ ਬਣ ਕੇ ਆਉਂਦੇ ਸੀ। ਸੀਟਾਂ ਵੀ ਇਹੀ ਸਭ ਤੋਂ ਜ਼ਿਆਦਾ ਪਾਰਲੀਮੈਂਟ ਦੀਆਂ ਇੱਥੋਂ ਜਿੱਤਦੇ ਰਹੇ ਦੱਖਣ ਦੇ ਵਿੱਚ। ਉੱਤਰ ਵਿੱਚ ਐਡਾ ਜ਼ਿਆਦਾ ਕੋਈ ਅਸਰ ਰਸੂਖ ਬਹੁਤਾ ਨਹੀਂ ਸੀ ਹੈ, ਪੰਜਾਬ ਵਿੱਚ ਸੀਗਾ, ਹੋਰ ਵੀ ਥੋੜ੍ਹਾ ਥੋੜ੍ਹਾ ਦਾ ਬਾਕੀ ਥਾਵਾਂ ਤੇ ਸੀ, ਪਰ ਵੱਡੀ ਗਿਣਤੀ 'ਚ ਉਹ ਉੱਥੋਂ ਜਿੱਤ ਕੇ ਆਉਂਦੇ ਰਹੇ ਆ, ਕਿਉਂਕਿ ਉਸ ਦੇ ਪਿੱਛੇ ਇੱਕ ਚੀਜ਼ ਖੜੀ ਸੀ ਕਿ ਹਥਿਆਰਬੰਦ ਤੇਲੰਗਾਨਾ ਦਾ ਹਥਿਆਰਬੰਦ ਘੋਲ, ਮਹਾਨ ਘੋਲ ਜਿਹਨੂੰ ਕਿਹਾ ਜਾਂਦਾ ਤੇ great arms historic arm struggle of the Telangana, ਉਹ ਪੰਜ ਸਾਲ ਚੱਲਿਆ। ਬਹੁਤ ਉਹਦੇ ਉੱਤੇ ਬਹੁਤ ਕੁਝ ਲਿਖਿਆ ਗਿਆ, ਬੜੀਆਂ ਜ਼ਮੀਨਾਂ ਵੰਡੀਆਂ, ਬਹੁਤ ਸਾਰੇ ਜਥੇ ਬਣੇ, ਗੁਰੀਲਾ ਲੜਾਈ ਵੀ ਚੱਲੀ। ਜਿਹੜੀ ਹੈਦਰਾਬਾਦ ਦਾ ਨਿਜ਼ਾਮ ਸੀ ਉਹਦੀ ਫੋਰਸ ਵੀ ਹਰਾਤੀ ਉਹਨਾਂ ਨੇ। ਫਿਰ ਬਾਅਦ ਦੇ ਵਿੱਚੋਂ ਹਿੰਦੁਸਤਾਨ ਦੀ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਜਿਹੜੀ ਫੌਜ ਭੇਜੀ, ਉਹ ਜਾ ਕੇ ਉਹਨਾਂ ਨੂੰ ਦਬਾਉਣ 'ਚ ਵੀ ਸਫਲ ਨਹੀਂ ਸੀ ਹੋ ਰਹੀ। ਪਰ ਫਿਰ ਜੋ ਉਸ ਵੇਲੇ ਦੀ ਕਮਿਊਨਿਸਟ ਲੀਡਰਸ਼ਿਪ ਹੈ, ਕਮਿਊਨਿਸਟ ਪਾਰਟੀ ਕੋਈ ਸੀ ਉਸ ਵੇਲੇ, ਉਹਦੀ ਸੈਂਟਰਲ ਕਮੇਟੀ ਹੈ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਉਹਨੇ ਇੱਕ ਪਲਟਾ ਮਾਰਿਆ ਤੇ ਉਹਨੇ ਉਹ ਮੂਵਮੈਂਟ ਹੈ ਜਿਹੜੀ ਵਾਪਸ ਲੈ ਲਈ। ਇਸ ਤਰ੍ਹਾਂ ਵੱਖਰੇ ਵੱਖਰੇ ਸਮੇਂ ਵਿੱਚ ਵੱਖਰੀਆਂ ਵੱਖਰੀਆਂ ਘਟਨਾਵਾਂ ਵਾਪਰੀਆਂ, ਪਰ ਉਸ ਦਾ ਜਿਹੜਾ ਅਸਰ ਸੀ ਆਮ ਲੋਕਾਂ ਦੇ ਉੱਤੇ, ਹਮਦਰਦੀ ਸੀ ਲੋਕਾਂ ਦੀ, ਲੋਕਾਂ ਨੂੰ ਜੋ ਬੈਨੀਫਿਟ ਹੋਇਆ ਸੀ, ਉਹ ਸਾਰੀ ਚੀਜ਼ਾਂ ਨੇ ਉਹਨਾਂ ਨੂੰ ਇੱਕ ਜਿਹੜੀ ਜਦੋਂ ਵੋਟ ਦਾ ਮੌਕਾ ਆਇਆ, ਇਲੈਕਸ਼ਨ ਦਾ ਮੌਕਾ ਆਇਆ, ਤਾਂ ਉਸ ਦੇ ਵਿੱਚ ਉਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ। ਉਹ ਬੜੀ ਦੇਰ ਤੱਕ ਜਿਹੜੀ ਆ ਉਹ ਬਰਕਰਾਰ ਰਹੀ ਹੈ। ਮਗਰ ਉਹਨਾਂ ਨੇ ਬਹੁਤ ਸਾਰੇ ਹੋਰ ਉਹਦੇ 'ਚ ਕਾਰਨ ਆ ਗਏ ਤੇ ਜਿਹਦੀ ਵਜ੍ਹਾ ਕਰਕੇ ਥੋੜ੍ਹਾ ਅੱਜ ਸਮੁੱਚੀ ਸਥਿਤੀ ਇਹ ਹੋ ਗਈ ਕਿ ਸਮੁੱਚੀ ਕਮਿਊਨਿਸਟ ਲਹਿਰ ਹੈ ਜਿਹੜੀ ਉਹ ਹੇਠਾਂ ਵਾਲੇ ਪਾਸੇ ਨੂੰ ਗਈ ਹੈ। ਇਹ ਨਹੀਂ ਵੀ ਉਹਨੂੰ ਅਸੀਂ ਇਹ ਕਹੀਏ ਵੀ ਉਹਦਾ ਕੋਈ ਦਿਸ ਨਹੀਂ ਰਿਹਾ ਹੈ, ਪਰ ਜਿਹੜੀਆਂ ਸਥਾਪਿਤ ਧਿਰਾਂ ਵੀ ਹੈਗੀਆਂ ਉਹ ਵੀ ਆਪਣਾ ਆਧਾਰ ਰੱਖਣ 'ਚ ਉਹਨਾਂ ਨੂੰ ਵੀ ਮੁਸ਼ਕਲ ਜਿਹੜੀ ਹੈ ਉਹ ਆਈ ਆ, ਵੱਖਰੇ ਵੱਖਰੇ ਕਾਰਨ।
ਮੈਨੂੰ ਇਸ ਤਰ੍ਹਾਂ ਇੱਕ ਲੱਗਦਾ ਕਿ ਜਿੱਦਾਂ ਸਾਡੇ ਸਾਹਮਣੇ ਛੱਤੀਸਗੜ੍ਹ ਦਾ ਤਜਰਬਾ ਹੈ, ਬੇਮਿਸਾਲ ਤਜਰਬਾ, ਬੇਮਿਸਾਲ, ਸ਼ਾਇਦ ਹਿੰਦੁਸਤਾਨ ਦੀ ਕਮਿਊਨਿਸਟ ਲਹਿਰ 'ਚ ਕਦੇ ਇਸ ਤਰ੍ਹਾਂ ਦਾ ਤਜਰਬਾ ਨਹੀਂ ਹੋਇਆ। ਤੇਲੰਗਾਨਾ ਨੂੰ ਛੱਡ ਕੇ, ਤੇਲੰਗਾਨਾ ਦਾ ਇੱਕ ਥਾਂ ਤੇ ਰੱਖ ਲੈਂਦੇ ਹਾਂ, ਤੇਲੰਗਾਨਾ ਵਾਲੇ ਤੇਲੰਗਾਨਾ 'ਚ ਲੜ ਰਹੇ ਸੀ। ਐਉਂ ਨਹੀਂ ਹੋਇਆ ਕਿ ਇੱਕ ਸਟੇਟ ਦੇ ਬੰਦੇ ਜਿਨ੍ਹਾਂ ਦੀ ਬੋਲੀ ਵੱਖਰੀ ਹੈ, ਜਿਨ੍ਹਾਂ ਦਾ ਰਹਿਣ ਸਹਿਣ ਵੱਖਰਾ, ਉਹ ਇੱਕ ਹੋਰ ਇਲਾਕੇ 'ਚ ਚਲੇ ਜਾਣ, ਉਹ ਵੀ ਜਿਹੜਾ ਸਭ ਤੋਂ ਵੱਧ ਬੈਕਵਰਡ ਇਲਾਕਾ ਹੈ, ਉੱਥੇ ਜਾ ਕੇ ਉਹ ਉਹਨਾਂ ਨੂੰ ਸ਼ਾਮਲ ਕਰਾਉਣ ਆਪਣੀ ਸਾਰੀ ਲਹਿਰ ਦੇ ਵਿੱਚ, ਉਹਨਾਂ ਦੇ ਸਿਰ ਜ਼ਿੰਮੇਵਾਰੀ ਪਾਉਣ, ਉੱਥੋਂ ਲੜਾਕੇ ਪੈਦਾ ਕਰਨ, ਉੱਥੋਂ ਐਡਮਿਨਿਸਟ੍ਰੇਸ਼ਨ ਲਈ ਬੰਦੇ ਪੈਦਾ ਕਰਨ, ਉੱਥੋਂ ਟੀਚਰ ਪੈਦਾ ਕਰਨ। ਇਹ ਪਹਿਲੀ ਵਾਰ ਹੋਇਆ। ਔਰ ਜਿੰਨੀ ਦ੍ਰਿੜਤਾ ਦੇ ਨਾਲ ਉਹਨਾਂ ਨੇ ਕੰਮ ਕੀਤਾ, ਜਿੰਨਾ ਬਹਾਦਰੀ ਨਾਲ ਉਹਨਾਂ ਨੇ ਕੰਮ ਕੀਤਾ, ਉਹਦੀ ਹਜੇ ਤੱਕ ਮਿਸਾਲ ਨਹੀਂ ਹੈ। ਬਿਹਾਰ 'ਚ ਹੋਇਆ, ਮੈਂ ਦੋਨਾਂ ਨੂੰ ਕੋਈ ਕੰਪੈਰੀਜ਼ਨ ਕਰਨ ਦਾ, ਛੋਟਾ ਜਾਂ ਵੱਡਾ ਕਰਨ ਦਾ ਕੋਈ ਮਸਲਾ ਨਹੀਂ ਹੈ, ਉਹ ਜੋ ਹੈ ਸਾਹਮਣੇ ਆਪਾਂ ਉਹ ਦੇਖ ਰਹੇ ਹਾਂ। ਪਰ ਇੱਕ ਸਥਿਤੀ ਇਹ ਆ ਗਈ ਕਿ ਉਸੇ ਇਲਾਕੇ ਦੇ ਵਿੱਚ ਜਦ ਵੋਟ ਪੈਂਦੀ ਹੈ, ਇਲੈਕਸ਼ਨ ਲੜਦੇ ਆ, ਤਾਂ ਬਾਹਠ ਫੀਸਦੀ ਤੱਕ ਪੋਲਿੰਗ ਹੋ ਜਾਂਦੀ ਹੈ, ਜਦੋਂ ਕਿ ਉੱਥੋਂ ਦੇ ਕਾਮਰੇਡ ਆ ਜਿਹੜੇ ਉਹ ਬਾਈਕਾਟ ਦਾ ਸੱਦਾ ਦਿੰਦੇ ਵੀ ਬਾਈਕਾਟ ਕਰੋ। ਇਸ ਦੇ ਬਾਵਜੂਦ ਪੋਲਿੰਗ ਹੁੰਦੀ ਹੈ, ਇਸ ਦੇ ਬਾਵਜੂਦ ਬਾਹਠ ਪਰਸੈਂਟ ਵੋਟ ਪੈਂਦੀ ਹੈ। ਇਹ ਸਥਿਤੀ ਹੈ ਜਿਹੜੀ, ਇਸ ਨੂੰ ਨਾ ਸਮਝਣਾ ਇਸ ਹੱਦ ਤੱਕ, ਔਰ ਸ਼ਾਇਦ ਉਹਦਾ ਜਿਹੜਾ ਸਿੱਟਾ ਕਿਸੇ ਨਾ ਕਿਸੇ ਹੱਦ ਤੱਕ ਬਹੁਤ ਪੇਚੀਦਾ ਸਥਿਤੀ ਇਸ ਵੇਲੇ ਬਣੀ ਹੋਈ। ਤੁਸੀਂ ਸਾਰੇ ਅਖਬਾਰਾਂ 'ਚ ਪੜ੍ਹਦੇ ਹੋਵੋਗੇ, ਦੇਖਦੇ ਹੋਵੋਗੇ ਤੇ ਸੋਸ਼ਲ ਮੀਡੀਆ ਤੇ ਵੀ ਆਉਂਦੀਆਂ ਚੀਜ਼ਾਂ, ਬਹੁਤ ਜ਼ਿਆਦਾ ਡਿਫੀਕਲਟ ਹਾਲਤ ਜਿਹੜੀ ਉਹ ਬਣੀ ਹੋਈ। ਲਹਿਰ ਕਿੱਦਾਂ ਸਰਵਾਈਵ ਕਰੇ, ਕਿੱਦਾਂ ਉਹ ਆਪਣੇ ਆਪ ਨੂੰ ਬਚਾ ਸਕਣ, ਸਵਾਲ ਇਕੱਲਾ ਉਹਨਾਂ ਦਾ ਨਹੀਂ ਹੈ, ਸਵਾਲ ਸਾਰੇ ਉਹਨਾਂ ਹਿੰਦੁਸਤਾਨ ਦੇ ਕਮਿਊਨਿਸਟਾਂ ਦੇ ਲਈ ਹੈ ਜਿਹੜੇ ਆਪਣੇ ਆਪ ਨੂੰ ਕਮਿਊਨਿਸਟ ਕਹਾਉਂਦੇ। ਵੀ ਕਮਿਊਨਿਸਟ ਇੰਨਾ ਲੜ ਕੇ, ਇੰਨੀ ਦਲੇਰੀ ਕਰਕੇ ਫਿਰ ਸਰਵਾਈਵ ਕਰ ਜਾਣਗੇ ਕਿ ਨਹੀਂ ਕਰ ਜਾਣਗੇ, ਇਹ ਸਵਾਲ ਖੜਾ ਹੁੰਦਾ ਸਾਡੇ ਦੇ ਸਾਹਮਣੇ। ਫਿਰ ਵੀ ਜੋ ਵੀ ਹਾਲਤ ਹੋਵੇ, ਕਿ ਵਾਕਿਆ ਹੀ ਇਹ ਗੱਲ ਸਹੀ ਹੈ ਕਿ ਇਹ ਵਿਚਾਰਧਾਰਾ ਜਿਹੜੀ, ਉਹ ਵਿਚਾਰਧਾਰਾ ਇੱਕ ਪ੍ਰਗਤੀਸ਼ੀਲ ਵਿਚਾਰਧਾਰਾ ਹੈ, ਗਤੀਸ਼ੀਲ ਹੈ, ਲਗਾਤਾਰ ਚੱਲਣ ਵਾਲੀ ਆ, ਵਿਗਿਆਨਿਕ ਹੈ। ਉਹ ਕੋਈ ਨਾ ਕੋਈ ਆਪਣਾ ਰਸਤਾ ਲੱਭਦੀ ਹੈ, ਉਹਨੇ ਹਰ ਸਥਿਤੀ ਦੇ ਵਿੱਚ ਕੋਈ ਰਸਤਾ ਲੱਭਣਾ ਨਹੀਂ। ਆਲੇ ਦੁਆਲੇ ਨਹੀਂ ਤਾਂ ਘਟਨਾਵਾਂ ਇੱਦਾਂ ਹੋ ਜਾਣਗੀਆਂ। ਆਲੇ ਦੁਆਲੇ ਜੋ ਉਹਨਾਂ ਨੇ ਪਹਿਲਾਂ ਨਹੀਂ ਦੇਖਿਆ, ਜੋ ਪਹਿਲਾਂ ਤਜਰਬੇ 'ਚ ਨਹੀਂ ਆਇਆ, ਉਹ ਆ ਜਾਊਗਾ, ਕਿਉਂਕਿ ਆਲਾ ਦੁਆਲਾ ਕਦੇ ਵੀ ਜਿਹੜਾ ਉਹ ਖਾਮੋਸ਼ ਤਾਂ ਰਹਿੰਦਾ ਨਹੀਂ ਹੈ, ਉਹਦੇ 'ਚ ਘਟਨਾਕ੍ਰਮ ਚੱਲਦਾ ਰਹਿੰਦਾ, ਤਰ੍ਹਾਂ ਤਰ੍ਹਾਂ ਦੇ ਤਜਰਬੇ ਸਾਡੇ ਸਾਹਮਣੇ ਆਉਂਦੇ ਨੇ। ਉਹਨਾਂ ਚੋਂ ਇੱਕ ਬਹੁਤ ਵੱਡਾ ਤਜਰਬਾ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦਾ ਹੈ। ਉਹਨਾਂ ਦੇ ਵੱਡੇ ਨੇਤਾ ਨੇ, ਉਹ ਬੈਠੇ ਨੇ ਸਾਡੇ ਵਿੱਚ, ਸ਼ਾਮਲ ਨੇ ਅੱਜ ਇੱਥੇ ਇਸੇ ਪ੍ਰੋਗਰਾਮ ਦੇ ਵਿੱਚ, ਰੁਲਦੂ ਸਿੰਘ ਜੀ। ਉਹਨਾਂ ਨੂੰ ਵੀ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹ ਇੱਕ ਵੱਖਰੀ ਕਿਸਮ ਦਾ ਤਜਰਬਾ ਹੈ, ਵੱਖਰੀ ਕਿਸਮ ਦਾ। ਇਹਦੇ ਇਹਦੇ ਗਾਹਾਂ ਸ਼ਾਇਦ ਇਹਦੇ ਅਰਥ ਨਿਕਲਣ ਹੋਰ ਅੱਗੇ ਜਾ ਕੇ।
ਕੋਈ ਬੰਦਾ ਜਿਹੜਾ ਕਦੇ ਇੱਕ ਦੂਜੇ ਨਾਲ ਸਾਂਝਾ ਬੈਠਿਆ ਨਹੀਂ ਸੀ ਹੈ, ਕੋਈ ਜਿਹੜੇ ਇੱਕ ਦੂਜੇ ਨਾਲ ਕਦੇ ਕੋਈ ਬਹੁਤ ਜ਼ਿਆਦਾ ਨੇੜਤਾ ਦੇ ਨਾਲ ਸਾਂਝੀ ਕਾਰਵਾਈ ਨਹੀਂ ਸੀ ਕਰਦੇ, ਉਹ ਸਾਰੀਆਂ ਧਿਰਾਂ ਨੂੰ ਕੁਝ ਨੁਕਤੇ ਲੈ ਕੇ ਨੇ ਲਿਆ ਕੇ ਇੱਕ ਥਾਂ ਤੇ ਇੱਕ ਥਾਂ ਤੇ ਬਿਠਾ ਦਿੱਤਾ। ਕੋਈ ਉਹਨਾਂ ਦੀਆਂ ਕਲਾਸਾਂ ਲਾਉਣ ਨਹੀਂ ਗਿਆ, ਕੋਈ ਉਹਨਾਂ ਨੂੰ ਪੜ੍ਹਾਉਣ ਨਹੀਂ ਗਿਆ, ਕੋਈ ਉਹਨਾਂ ਨੂੰ ਮਾਰਕਸਵਾਦ ਪੜ੍ਹਾਉਣ ਨਹੀਂ ਗਿਆ। ਉਹ ਸਭ ਨੇ ਆਪਣੇ ਤਜਰਬੇ ਚੋਂ ਇਹ ਦੇਖ ਲਿਆ ਕਿ ਸਾਡੇ ਲਈ ਬਚਣ ਦਾ ਸਾਧਨ ਇਹੀ ਹੈ ਜੇ ਅਸੀਂ ਇਕੱਠੇ ਹੋ ਕੇ ਲੜਨਾ ਤੇ ਇਹ ਏਕਤਾ ਟੁੱਟਣ ਨਾ ਦੇਈਏ। ਇਹ ਦੋ ਚੀਜ਼ਾਂ ਜਿਹੜੀਆਂ, ਇਹਨਾਂ ਦੋਨਾਂ ਚੀਜ਼ਾਂ ਨੇ ਮੋਰਚੇ ਨੂੰ ਸਿਰੇ ਲਾਇਆ। ਉਹ ਦਿੱਲੀ ਮੋਰਚਾ ਜਦੋਂ ਲੱਗਿਆ ਹੋਇਆ ਸੀ, ਕੋਈ ਫੁੱਟ ਨਹੀਂ ਸੀ ਪਾਉਣੀ ਚਾਹੁੰਦਾ। ਜਿਹੜਾ ਚਾਹੁੰਦਾ ਸੀ, ਉਹਨਾਂ ਨੂੰ ਲੱਗਦਾ ਸੀ ਵੀ ਜੇ ਕੋਈ ਵਿੱਚੋਂ ਤੋੜ ਕੇ ਨਿਕਲ ਗਿਆ ਤਾਂ ਉਸ ਨੂੰ ਜਨਤਾ ਨੇ ਝੱਲਣਾ ਨਹੀਂ, ਬਰਦਾਸ਼ਤ ਨਹੀਂ ਕਰਨਾ। ਦੂਜਾ, ਜੇ ਕੋਈ ਕੰਪਰੋਮਾਈਜ਼, ਗਲਤ ਕੰਪਰੋਮਾਈਜ਼ ਕਰਕੇ ਚਲਾ ਗਿਆ ਤਾਂ ਨਹੀਂ ਉਹਨਾਂ ਨੂੰ ਜਨਤਾ ਨੇ ਛੱਡਣਾ। ਤੋ ਇਹ ਚੀਜ਼ਾਂ ਆਪਣੇ ਆਪ 'ਚ ਸਾਡੀ ਟੋਟਲ ਕਮਿਊਨਿਸਟ ਲਹਿਰ ਦੇ ਲਈ ਸਾਹਮਣੇ ਖੜੀਆਂ, ਜਿਨ੍ਹਾਂ ਦੇ ਵਿੱਚੋਂ ਵੱਡੇ ਸਬਕ ਲਏ ਤੋਂ ਬਿਨਾਂ ਅੱਗੇ ਜਾਣਾ ਜਿਹੜਾ ਉਹ ਕਾਫੀ ਮੁਸ਼ਕਲ ਹੋ ਜਾਂਦਾ। ਮੈਂ ਇਹ ਗੱਲ ਇਸ ਕਰਕੇ ਪਹਿਲਾਂ ਸ਼ੁਰੂ ਕਰ ਲਈ ਕਿ ਅੱਜ ਸਾਡੇ ਸਾਹਮਣੇ ਇਹ ਸਵਾਲ ਖੜਾ, ਸਾਰੀਆਂ ਲਹਿਰਾਂ ਦੇ, ਸਾਡੀ ਸਾਰੀਆਂ ਧਿਰਾਂ ਦੇ ਸਾਹਮਣੇ, ਕਮਿਊਨਿਸਟ ਲਹਿਰ ਦੇ ਸਾਹਮਣੇ, ਮਜ਼ਦੂਰ ਜਮਾਤ ਦੀ ਲਹਿਰ ਦੇ ਸਾਹਮਣੇ, ਕਿਸਾਨ ਲਹਿਰ ਦੇ ਸਾਹਮਣੇ ਕਿ ਅੱਗੇ ਕਿੱਦਾਂ ਵਧਿਆ ਜਾਣਾ। ਔਰ ਇਹਦੇ 'ਚ ਇੱਕ ਗੱਲ ਪੱਕੀ ਹੈ ਕਿ ਸਾਨੂੰ ਆਪਣਾ ਅਸੂਲ, ਆਪਣਾ ਸਿਧਾਂਤ, ਆਪਣੇ ਵਿਚਾਰ ਉਹ ਦ੍ਰਿੜਤਾ ਦੇ ਨਾਲ, ਮਜ਼ਬੂਤੀ ਦੇ ਨਾਲ ਫੜਨੇ ਚਾਹੀਦੇ, ਕਿਉਂਕਿ ਸਾਡੇ ਵਿੱਚ ਬੈਠੇ ਜਾਂ ਸਾਡੇ ਨੇੜੇ ਤੇੜੇ ਰਹਿਣ ਵਾਲੇ ਲੋਕ ਆ ਜਿਹੜੇ, ਉਹ ਤਰ੍ਹਾਂ ਤਰ੍ਹਾਂ ਦੀਆਂ ਲੈਂਦੇ, ਕਮਿਊਨਿਜ਼ਮ ਫੇਲ ਹੋ ਗਿਆ, ਮਾਰਕਸ ਦੇ ਵਿਚਾਰਾਂ ਨੂੰ ਕੋਈ ਪੁੱਛਦਾ ਨਹੀਂ ਹੈ, ਪੱਛਮ ਵਿੱਚ ਫੇਲ ਹੋ ਗਿਆ, ਉੱਥੇ ਹੋ ਗਿਆ, ਚੀਨ ਵਿੱਚ ਉਹ ਹੋ ਗਿਆ, ਰੂਸ ਦੇ ਵਿੱਚ ਉਹ ਹੋ ਗਿਆ, ਬੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ। ਪਰ ਜੋ ਜ਼ਿੰਦਗੀ ਦਾ ਸੱਚ ਹੈ, ਜੋ ਜ਼ਿੰਦਗੀ ਦਾ ਯਥਾਰਥ ਹੈ ਨਾ, ਉਹ ਆਪਣੇ ਤੌਰ ਤੇ ਲਿਆ ਕੇ ਵੀ ਇਹੀ ਚੀਜ਼ ਖੜੀ ਕਰ ਦਿੰਦਾ ਕਿ ਤੁਸੀਂ ਜਿਹੜਾ ਤੁਹਾਨੂੰ ਨਹੀਂ ਵੀ ਮੰਨਦਾ, ਉਹ ਮੰਨਣ ਲਈ ਮਜਬੂਰ ਹੋ ਜਾਓ। ਅਸੀਂ ਤਾਂ ਇੱਥੇ ਹਜੇ ਪਿਛਲੇ ਤੀਹ ਪੈਂਤੀ ਸਾਲ 'ਚ ਜਾਂ ਚਾਲੀ ਸਾਲ 'ਚ ਵੀ ਲਈਏ, ਉਂਝ ਕਲਾਸਾਂ 'ਚ ਪੜ੍ਹਾਉਂਦੇ ਰਹੇ ਹਾਂ ਕਮਿਊਨਿਸਟਾਂ ਨੂੰ, ਕਲਾਸਾਂ ਲੱਗਦੀਆਂ ਰਹੀਆਂ, ਉਹਨਾਂ 'ਚ ਪੜ੍ਹਾਉਂਦੇ ਰਹੇ ਹਾਂ। ਪਰ ਜਿਸ ਢੰਗ ਦੇ ਨਾਲ ਅੱਜ ਸਾਮਰਾਜਵਾਦੀਆਂ ਦੀ ਇੱਕ ਧਿਰ ਨੇ, ਅਮਰੀਕਾ ਦੇ ਉਸਨੇ, ਡੋਨਲਡ ਟਰੰਪ ਨੇ, ਜਿਹਨੂੰ ਮੈਂ ਕਈ ਵਾਰੀ ਬੁੱਕੜ ਸਿੰਘ ਕਹਿੰਦਾ, ਉਹ ਬੁੱਕੜ ਸਿੰਘ ਹੈ, ਜਿੱਦਾਂ ਬੁੱਕੜ ਸਿੰਘ ਨੇ ਲਿਆ ਕੇ ਇਸ਼ੂ ਰੱਖਿਆ ਸਾਹਮਣੇ, ਟ੍ਰੇਡ ਵਾਰ ਸਾਡੀ ਜ਼ਿੰਦਗੀ 'ਚ, ਮੈਂ ਕਹਿੰਦਾ, ਮੈਨੂੰ ਲੱਗਦਾ ਕਿ ਸਾਡੇ ਚੋਂ ਬਹੁਤਿਆਂ ਨੇ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਟ੍ਰੇਡ ਵਾਰ ਦੇਖੀ ਕਿ ਟ੍ਰੇਡ ਵਾਰ ਹੁੰਦੀ ਕੀ ਹੈ। ਇੰਪੀਰੀਅਲਿਜ਼ਮ ਦਾ ਅਟੁੱਟ ਨਿਯਮ ਹੈ, ਉਹ ਲੜੇ ਬਿਨਾਂ ਰਹਿ ਨਹੀਂ ਸਕਦਾ, ਉਹ ਇੱਕ ਦੂਜੇ ਨਾਲ ਮਤਭੇਦ ਰੱਖੇ ਬਿਨਾਂ ਰਹਿ ਨਹੀਂ ਸਕਦਾ। ਲੜੂਗਾ ਆਪਸ ਵਿੱਚ ਹੀ, ਜੇ ਆਪਣੇ ਇਨਕਲਾਬੀਆਂ ਨਾਲ ਨਹੀਂ ਲੜੂਗਾ, ਆਪਣੇ ਸ਼ਰੀਕਾਂ ਨਾਲ ਨਹੀਂ ਲੜੂਗਾ, ਤਾਂ ਆਪਸ ਵਿੱਚ ਹੀ ਲੜਨਗੇ ਉਹ।
ਤੋਂ ਟ੍ਰੇਡ ਵਾਰ ਦਾ ਜਿਹੜਾ ਟੈਰਿਫ ਦੇ ਰਾਹੀਂ ਅੱਜ ਕੱਲ੍ਹ ਸਾਡੇ ਸਾਹਮਣੇ ਆ ਰਿਹਾ ਕਿ ਉਹ ਕਹਿੰਦਾ ਇੰਨੇ ਦੇਸ਼ਾਂ ਦੇ ਉੱਤੇ ਮੈਂ ਸਾਰਿਆਂ ਦੇ ਉੱਤੇ ਇਹ ਲਾਗੂ ਕਰਨੀ ਆ, ਤੇ ਇਹ ਟੈਰਿਫ ਵਾਰ ਹੈ ਜਿਹੜੀ, ਇਹ ਸਾਮਰਾਜਵਾਦ ਦੇ ਸੰਕਟ ਦੀ ਸੂਚਕ ਹੈ। ਔਰ ਇਹਦੇ ਤੋਂ ਬੜੇ ਦੇਸ਼ ਲੋਕ ਆਪਣੇ ਉਹ ਸਾਰੇ ਸਾਰਿਆਂ ਦੇ ਲਈ ਲੈਸਨ ਹੈ, ਉਹਦੇ ਵਿੱਚੋਂ ਉਹ ਸਿੱਖਣਗੇ। ਤੇ ਤਾਂ ਜਿਸ ਤਰ੍ਹਾਂ ਸਾਡੇ ਕਿਸਾਨ ਸਾਥੀਆਂ ਨੇ ਪਹਿਲਾਂ ਹੀ ਇਸ ਗੱਲ ਦੇ ਉੱਤੇ ਆਪਣੇ ਖਦਸ਼ੇ ਵੀ ਪ੍ਰਗਟ ਕੀਤੇ ਆ ਔਰ ਐਕਸ਼ਨ ਵੀ ਲਏ ਹੈਗੇ ਆ, ਕਾਰਵਾਈ ਵੀ ਕੀਤੀ ਆ ਭਈ ਟਰੰਪ ਜਿਹੜਾ ਹੈਗਾ ਉਹ ਸਾਡੀ ਖੇਤੀਬਾੜੀ ਨੂੰ, ਇੱਥੇ ਖੇਤੀਬਾੜੀ ਦੇ ਸੈਕਟਰ ਨੂੰ ਕਬਜ਼ਾ ਉੱਤੇ ਕਬਜ਼ਾ ਕਰਨਾ ਚਾਹੁੰਦਾ, ਆਪਣੀਆਂ ਚੀਜ਼ਾਂ ਇੱਥੇ ਵੇਚਣਾ ਚਾਹੁੰਦੇ ਆ, ਸਾਡੀਆਂ ਚੀਜ਼ਾਂ ਨੂੰ ਬਾਹਰ ਕੱਢ ਕੇ। ਉਹਨਾਂ ਨੂੰ ਇਹ ਸਾਡੀ ਕੋਈ ਪਰਵਾਹ ਨਹੀਂ ਹੈ ਕਿ ਇੱਥੋਂ ਦਾ ਕਿਸਾਨ ਰੁਲਦਾ, ਛੋਟਾ ਕਿਸਾਨ ਹੈ, ਵੱਡਾ ਕਿਸਾਨ ਹੈ, ਇਹਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹਨੂੰ ਆਪਣੇ ਦੇਸ਼ ਦੀ ਪਰਵਾਹ ਹੈ। ਤੋ ਇਹ ਇਕੱਠੇ ਕੀਤੇ ਬਿਨਾਂ ਨਹੀਂ ਰਹਿ ਸਕਦੇ, ਇਕੱਠੇ ਹੋਇਆਂ ਬਿਨਾਂ ਰਿਹਾ ਨਹੀਂ ਜਾ ਸਕਦਾ, ਲੜੇ ਬਗੈਰ ਨਹੀਂ ਰਿਹਾ ਜਾ ਸਕਦਾ। ਸਵਾਲ ਇਹ ਨਹੀਂ ਕਿ ਕਦੋਂ ਮੈਂ ਜੀ ਮੈਮੋਰੰਡਮ ਦੇਣ ਚੱਲਿਆ, ਦੇਣ ਦਾ ਬਾਅਦ ਦੇਖ ਲਾਂਗੇ ਕਦੋਂ ਉੱਥੇ ਜਾ ਕੇ ਪੁੱਛਗਿੱਛ ਕਰਨੀ ਕਿ ਨਹੀਂ ਕਰਨੀ। ਉਹ ਤਾਂ ਖੜਾ ਇੱਥੇ, ਜੇ ਤੁਸੀਂ ਨਹੀਂ ਆਪਣੇ ਕੋਈ ਆਪੋਜੀਸ਼ਨ ਹੋਏਗੀ ਤਾਂ ਲਾਗੂ ਕਰ ਦੂਗਾ ਤੇ ਅਗਲੇ ਸਾਲ ਨੀਤੀਆਂ ਉਹ ਲਾਗੂ ਹੋਣ ਲੱਗ ਜਾਣਗੀਆਂ ਤੇ ਸਭ ਕੁਝ ਚੌਪਟ ਹੋਣ ਲੱਗ। ਇਹ ਚੀਜ਼ਾਂ ਉੱਦਾਂ ਹੀ ਨਹੀਂ ਵਾਪਰਦੀਆਂ ਜਿੱਦਾਂ ਪੱਛਮ ਵਿੱਚ ਵਾਪਰੀਆਂ। ਪੱਛਮ ਦੇ ਵਿੱਚ ਤਾਂ ਬਹੁਤ ਜਿਹੜਾ ਕਿੱਸਾ ਨਾ ਬਰਬਾਦੀ ਦਾ, ਉਹ ਇੰਨਾ ਅਜੀਬ ਹੈ, ਇੰਨਾ ਅਜੀਬ ਹੈ। ਮੈਂ ਇੱਕ ਦੋ ਮਿਸਾਲਾਂ ਜਿਹੜੀਆਂ ਜ਼ਿਆਦਾ ਨਹੀਂ ਦਿੰਦਾ। ਇੱਥੇ ਵਾਪਰੂਗਾ ਜਾਂ ਨਹੀਂ ਵਾਪਰੂਗਾ ਇਹ ਆਪਾਂ ਬਾਅਦ ਚ ਗੱਲ ਕਰ ਲੈਂਦੇ। ਜਦੋਂ ਇੰਗਲੈਂਡ ਦੇ ਵਿੱਚ ਜਾਂ ਯੂਰਪ ਦੇ ਵਿੱਚ, ਫਰਾਂਸ ਦੇ ਵਿੱਚ, ਜਰਮਨੀ ਦੇ ਵਿੱਚ, ਥੋੜ੍ਹਾ ਥੋੜ੍ਹਾ ਹਾਲੈਂਡ, ਥੋੜ੍ਹਾ ਥੋੜ੍ਹਾ ਫਰਕ ਹੈ ਇਹਨਾਂ ਦੀ ਡਿਵੈਲਪਮੈਂਟ ਦੇ ਵਿੱਚ, ਘਟਨਾਕ੍ਰਮ ਦੇ ਵਿੱਚ ਕਿੱਥੇ ਕਿੱਦਾਂ ਹੋਇਆ ਉਹ ਥੋੜ੍ਹਾ ਥੋੜ੍ਹਾ ਫਰਕ ਹੈ। ਜਦੋਂ ਉੱਥੇ ਸਰਮਾਏਦਾਰੀ ਦੀ ਸ਼ੁਰੂਆਤ ਹੋ ਗਈ, ਸਰਮਾਏਦਾਰੀ ਦੀ ਸ਼ੁਰੂਆਤ ਸ਼ਹਿਰਾਂ ਵਿੱਚ ਜਾ ਕੇ ਕਾਰਖਾਨੇ ਲੱਗ ਗਏ, ਮਜ਼ਦੂਰ ਜਾਣ ਲੱਗ ਗਏ, ਉੱਥੇ ਸਾਰਾ ਕੁਝ ਹੋ ਗਿਆ। ਪਿੰਡਾਂ ਦੇ ਵਿੱਚ ਵੱਖਰੇ ਵੱਖਰੇ ਸਮੇਂ ਜਿਹੜੇ ਪਹਿਲੇ ਮੁਜ਼ਾਰੇ ਸੀ ਉਹਨਾਂ ਨੂੰ ਉੱਥੇ ਕੁਛ ਨਾ ਕੁਛ ਹੱਕ ਮਿਲ ਗਏ, ਉਹ ਆਪਣਾ ਖੇਤੀਬਾੜੀ ਉੱਥੇ ਕਰਨ ਲੱਗ ਗਏ। ਲੇਕਿਨ ਪੇਂਡੂ ਏਰੀਏ 'ਚ ਜਿੱਦਾਂ ਜਿੱਦਾਂ ਪੂੰਜੀਵਾਦ ਵਧਣ ਲੱਗ ਗਿਆ, ਉਸ ਨੂੰ ਉਹ ਮੁਜ਼ਾਰੇ ਨਹੀਂ ਸੀ ਚਾਹੀਦੇ, ਉਹਨੇ ਉਹਨੇ ਨਹੀਂ ਸੀ ਚਾਹੀਦੇ, ਉਹਨੂੰ ਬੰਦੇ ਥੋੜ੍ਹੇ ਚਾਹੀਦੇ ਸੀ। ਉਹਨਾਂ ਨੇ ਉਹਨਾਂ ਨੂੰ ਬੇਦਖਲ ਕਰਨਾ ਸ਼ੁਰੂ ਕਰ ਦਿੱਤਾ। ਕੀ ਕਰਨ ਹੁਣ, ਕਿੱਥੇ ਜਾਣ, ਪਿੰਡ ਦਾ ਝੱਲਦਾ ਨਹੀਂ ਉਹਨਾਂ ਨੂੰ, ਲੈਂਡਲੋਰਡ ਤਾਂ ਰਹਿਣ ਨਹੀਂ ਦਿੰਦਾ ਉੱਥੇ। ਉਹ ਫਿਰ ਧੱਕਿਓ ਧੱਕਿਓ ਸ਼ਹਿਰ ਨੂੰ ਚਲੇ ਗਏ। ਉਜੜੇ ਹੋਏ ਬੰਦੇ ਜਿਹਨਾਂ ਦਾ ਘਰ ਕੱਢ ਵੀ ਜਾਂਦਾ ਰਿਹਾ, ਉਹਨਾਂ ਨੇ ਲੈਂਡਲੋਰਡ ਨੇ ਕੱਢ ਦਿੱਤੇ ਉੱਥੋਂ, ਸਾਰੇ ਭੱਜੋ ਇੱਥੋਂ, ਮੈਨੂੰ ਤੁਹਾਡੀ ਲੋੜ ਨਹੀਂ, ਕਿਉਂਕਿ ਉਹਨਾਂ ਨੇ ਉੱਥੇ ਪੂੰਜੀਵਾਦੀ ਢੰਗ ਦੇ ਨਾਲ ਖੇਤੀਬਾੜੀ ਸ਼ੁਰੂ ਕੀਤੀ ਤੇ ਜਿਹੜੇ ਵਾਧੂ ਲੇਬਰ ਸੀ ਉਹਨੂੰ ਉੱਥੋਂ ਕੱਢਣਾ ਸ਼ੁਰੂ ਕਰ ਦਿੱਤਾ। ਉਹ ਗਏ ਸ਼ਹਿਰਾਂ 'ਚ। ਤੁਸੀਂ ਹੈਰਾਨ ਹੋਵੋਗੇ ਕਿ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ, ਚਾਰ ਸੌ ਸਾਲ ਪਹਿਲਾਂ, ਸੋਲਾਂ ਸੌ ਕੁਛ ਵਿੱਚ, ਇੱਥੇ ਤੱਕ ਕਿ ਸਤਾਰਾਂ ਸੌ ਕੁਛ ਵਿੱਚ ਵੀ ਹੁੰਦਾ ਰਿਹਾ ਹੈ।
ਸ਼ਹਿਰਾਂ ਦੇ ਵਿੱਚੋਂ ਗਰੁੱਪ ਦੇ ਗਰੁੱਪ ਬਣ ਕੇ, ਜਿੱਦਾਂ ਤੁਸੀਂ ਕਦੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਦੇਖਿਆ ਹੋਣਾ ਵੀ ਉਹ ਬਾਹਰੋਂ ਮੰਗਤੇ ਆਉਂਦੇ ਹੁੰਦੇ ਆ ਨਾ, ਕੋਹੜੀ ਆਉਂਦੇ ਹੁੰਦੇ ਆ, ਐਦਾਂ ਦੇ ਜਥਿਆਂ ਦੇ ਜਥੇ ਸ਼ਹਿਰਾਂ 'ਚ ਫਿਰਦੇ ਸੀ ਆ। ਨਾ ਕਿਤੇ ਰੋਟੀ ਨਹੀਂ ਸੀ ਮਿਲਦੀ, ਕਿਤੇ ਸੌਣ ਨੂੰ ਨਹੀਂ ਸੀ ਮਿਲਦਾ, ਜਿੱਥੇ ਕਿਤੇ ਮਿਲਿਆ ਉੱਥੇ ਪੈ ਗਏ। ਬੁਰੀ ਹਾਲਤ ਹੋ ਗਈ ਉਹਨਾਂ ਦੀ, ਤੇ ਇੱਥੋਂ ਤੱਕ ਹੋ ਗਿਆ ਵੀ ਕਿਤੇ ਚੋਰੀ ਚਕਾਰੀ ਵੀ ਹੋ ਜਾਂਦੀ ਸੀ। ਜਿੱਦਾਂ ਸਾਡੇ ਉਹਨਾਂ ਇੱਥੇ ਕਹਿੰਦੇ ਆ ਵੀ ਬਾਹਰੋਂ ਆਏ ਆ ਜੀ, ਫਲਾਣਾ ਚੋਰੀ ਕਰਦਾ, ਭਈਏ ਚੋਰੀ ਕਰ ਲੈਂਦੇ ਜਾਂ ਕੋਈ ਹੋਰ ਚੋਰੀ ਕਰ ਲੈਂਦਾ, ਬਚ ਕੇ ਰਹੋ, ਜਾਂ ਇਸ ਤਰ੍ਹਾਂ ਦਾ ਕਈ ਵਾਰੀ ਪ੍ਰਚਾਰ ਹੋ ਜਾਂਦਾ। ਤਾਂ ਉੱਥੇ ਸ਼ਹਿਰ ਵਾਲਿਆਂ ਨੇ, ਜਿੱਦਾਂ ਅੱਜ ਕੱਲ੍ਹ ਤੁਹਾਡੇ ਕਲੋਨੀਆਂ ਆਪਣੇ ਬਣੀਆਂ ਨਾ ਸ਼ਹਿਰਾਂ 'ਚ, ਗੇਟ ਲਾ ਦਿੰਦੇ ਆ ਵੀ ਇਹ ਤੋਂ ਅੰਦਰ, ਇਹਦੇ ਅੰਦਰ ਨਹੀਂ ਜਾਣਾ ਕਿਸੇ ਨੇ, ਬਾਹਰ ਪਹਿਰਾ ਬਿਠਾ ਦਿੰਦੇ ਆ। ਉੱਥੇ ਉਹ ਬਿਠਾਲ ਦਿੱਤੇ, ਆਪ ਹਥਿਆਰ ਰੱਖਣੇ ਸ਼ੁਰੂ ਕਰ ਦਿੱਤੇ, ਜਿਹੜਾ ਇੱਧਰ ਉੱਧਰ ਦੇਖਿਆ ਉਹਨੂੰ ਗੋਲੀ ਮਾਰ ਦਿੱਤੀ। ਔਰ ਕਈ ਤਾਂ ਕਾਨੂੰਨ ਐਸੇ ਗਵਰਨਮੈਂਟ ਨੇ ਬਣਾਏ ਕਿ ਠੱਪਾ ਲਾ ਦਿਓ ਇਹਦੇ ਇੱਥੇ ਦੀ ਚੋਰੀ ਕਰਦਾ ਫੜਿਆ ਗਿਆ, ਉਹਦੇ ਨਾਲ ਉਹ ਠੱਪਾ ਜਿਹੜਾ ਜਿੱਦਾਂ ਸਾਨ੍ਹਾਂ ਦੇ ਲੱਗਿਆ ਹੁੰਦਾ, ਤਪਾ ਕੇ ਸਰੀਏ ਦੇ ਨਾਲ ਉਹ ਠੱਪਾ ਲਾ ਦਿਓ, ਦਾਗ ਦਿਓ ਇਹਨੂੰ। ਇਹੋ ਜਿਹੀ ਜਿਹੜੀ ਗੈਰ ਇਨਸਾਨੀ ਮਨੁੱਖਤਾ ਵਿਰੋਧੀ ਕਾਰਵਾਈ ਹੈ, ਉਹ ਯੂਰਪ ਦੇ ਵਿੱਚ ਹੋਈ। ਮੈਂ ਨਹੀਂ ਕਹਿੰਦਾ ਕਿ ਇੱਥੇ ਉੱਧਰ ਰਿਪੀਟ ਹੋ ਸਕਦੀ, ਪਰ ਇੱਥੇ ਜੋ ਕੁਝ ਹੁਣ ਹੋ ਰਿਹਾ, ਜੋ ਜਨਤਾ ਦੀ ਜਿਹੜੀ ਰੁਕੀ ਹੋਈ ਸ਼ਕਤੀ ਹੈ ਉਹ ਜਿੱਦਾਂ ਗਲਤ ਪਾਸੇ ਜਾ ਰਹੀ ਹੈ, ਉਹ ਕੋਈ ਘੱਟ ਨਹੀਂ ਹੈ। ਆਤਮ ਹੱਤਿਆ ਦਾ ਇੱਕ ਸਵਾਲ ਹੈ।